Jalandhar ਸ਼ਹਿਰ ਵਿੱਚ ਇਹ ਦੋ ਤਸਵੀਰਾਂ ਬੀਤੀ ਰਾਤ ਦੀਆਂ ਨੇ। ਇੱਕ ਪਾਸੇ ਪੰਜਾਬ ਦੇ ADGP law and order Rohit Chaudhary ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦੀ ਜਾਣਕਾਰੀ ਲੈਣ Jalandhar ਪਹੁੰਚੇ ਹੋਏ ਨੇ ਤੇ ਦੂਸਰੀ ਤਸਵੀਰ ਵਿੱਚ ਸ਼ਹਿਰ ਦੇ ਲਾਅ ਐਂਡ ਆਰਡਰ ਦੀਆਂ ਸ਼ਰੇਆਮ ਧੱਜੀਆਂ ਉਡਾਉਂਦੇ ਹੋਏ ਬੰਦੂਕ ਦੀ ਨੋਕ ਤੇ ਲੁੱਟ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਅਸੀਂ ਤੁਹਾਨੂੰ ਲੁੱਟ ਦੀ ਵਾਰਦਾਤ ਬਾਰੇ ਦੱਸਦੇ ਹਾਂ। ਲੁੱਟ ਦੀਆਂ ਇਹ ਲਾਈਵ ਤਸਵੀਰਾਂ ਸੀਸੀਟੀਵੀ 'ਚ ਕੈਦ ਨੇ। ਰਾਤ ਕਰੀਬ 10 ਵਜੇ Jalandhar ਟਰਾਂਸਪੋਰਟ ਨਗਰ ਵਿੱਚ ਥਾਣੇ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਸਥਿਤ ਇੱਕ ਠੇਕੇ ਤੇ ਦੋ ਗਾਹਕ ਖੜੇ ਨੇ। ਇੰਨੇ ਵਿੱਚ ਇੱਕ ਤੀਜਾ ਵਿਅਕਤੀ ਆਉਂਦਾ ਤੇ ਸਿੱਧਾ ਠੇਕੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਚਲਾ ਜਾਂਦਾ ਹੈ। ਜੇਬ 'ਚੋਂ ਰਿਵਾਲਵਰ ਕੱਢਦਾ ਤੇ ਠੇਕਾ ਮੁਲਾਜ਼ਮ ਦੇ ਸਿਰ ਤੇ ਰਿਵਾਲਵਰ ਰੱਖ ਦਿੰਦਾ ਹੈ। ਨਾਲ ਹੀ ਉਸਦੇ ਦੂਜੇ ਦੋ ਸਾਥੀ ਵੀ ਅੰਦਰ ਆਉਂਦੇ ਨੇ। ਤਿੰਨਾਂ ਦੇ ਮੂੰਹ ਬੰਨੇ ਹੋਏ ਨੇ। ਇੱਕ ਜਣਾ ਮੁਲਾਜ਼ਮ ਨੂੰ ਕਾਬੂ ਕਰਕੇ ਰੱਖਦਾ ਹੈ ਤੇ ਦੂਸਰੇ ਦੋਵੇਂ ਫਟਾਫਟ ਗੱਲਾ ਖਾਲੀ ਕਰਦੇ ਨੇ। ਬਾਹਰੋਂ ਇੱਕ ਵਿਅਕਤੀ ਆਪਣੇ ਹੱਥ ਵਿੱਚ ਇੱਟ ਲੈ ਕੇ ਬਦਮਾਸ਼ਾਂ ਨੂੰ ਭਜਾਉਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਰਿਵਾਲਵਰ ਵਾਲਾ ਤੀਸਰਾ ਲੁਟੇਰਾ ਬਾਹਰ ਦੌੜਦਾ ਹੈ। ਬਾਹਰ ਜਾ ਕੇ ਹਵਾਈ ਫਾਇਰ ਵੀ ਕਰਦਾ ਹੈ। ਇਸ ਤਰ੍ਹਾਂ ਮਹਿਜ਼ ਕੁਝ ਮਿੰਟਾਂ ਵਿੱਚ ਹੀ ਇਹ ਠੇਕਾ ਲੁੱਟ ਕੇ ਦਰਵਾਜ਼ਾ ਬੰਦ ਕਰਕੇ ਚਲੇ ਜਾਂਦੇ ਨੇ। ਵਾਰਦਾਤ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੁਤਾਬਿਕ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਮੌਕੇ 'ਤੇ ਪਹੁੰਚੇ ਆ। ਮੌਕੇ 'ਤੇ ਅਸੀਂ ਕੈਮਰੇ ਦੀ ਭਾਲ ਕਰਕੇ ਤੇ ਕੈਮਰਾ ਦੇਖਿਆ, ਉਹਦੇ ਵਿੱਚ ਤਿੰਨ ਨੌਜਵਾਨ ਆਏ ਆ ਜਿਹੜੇ ਕਿ ਅੰਦਰ ਵੜੇ ਠੇਕੇ ਦੇ ਤਿੰਨੇ, ਉਹਨਾਂ ਕੋਲ ਹੱਥਾਂ ਵਿੱਚ ਹਥਿਆਰ ਹੈਗੇ।
ਠੇਕਾ ਮੁਲਾਜ਼ਮ ਆਤਮਾ ਰਾਮ ਨੇ ਦੱਸਿਆ ਕਿ ਰਾਤ ਨੂੰ ਉਹ ਤੇ ਉਸ ਦਾ ਸਾਥੀ ਠੇਕੇ ਤੇ ਕੰਮ ਕਰ ਰਹੇ ਸੀ। ਉਸ ਦਾ ਸਾਥੀ ਅਹਾਤੇ ਵਿੱਚ ਕੰਮ ਕਰਦੇ ਵਰਕਰ ਕੋਲ ਚਲਾ ਗਿਆ। ਇਸ ਦੌਰਾਨ ਲੁਟੇਰਿਆਂ ਨੇ ਬੰਦੂਕ ਵਿਖਾਈ ਤੇ ਪੈਸੇ ਲੁੱਟ ਕੇ ਫਰਾਰ ਹੋ ਗਏ।
ਤਿੰਨ ਮੁੰਡੇ, ਇੱਕ ਬਾਹਰ ਸਮੇਂ ਤੇ ਦੋ ਅੰਦਰ ਗਏ। ਮੇਰੇ ਉਹਦੇ ਸਿਰ ਤੇ ਰੱਖਿਆ ਪਿਸਤੌਲ, ਕਹਿੰਦਾ ਇੱਥੇ ਬਹਿ ਜਾ, ਇੱਕ ਕੈਸ਼ ਕੱਢ ਕੇ ਲੈ ਗਏ 8-9 ਹਜ਼ਾਰ ਦੇ ਵਿੱਚ ਹੀ ਨਹੀਂ।
सर, तीन बंदे अंदर आए और रिवॉल्वर रख दी सर, इधर बिठाया बंदा और बाकी सारा कस्टमर ले गए सर।
ਹੁਣ ਅਸੀਂ ਤੁਹਾਨੂੰ ਉੱਥੇ ਵੀ ਲੈ ਚੱਲਦੇ ਹਾਂ ਜਿੱਥੇ ADGP ਲਾਅ ਐਂਡ ਆਰਡਰ ਦੇ ਪ੍ਰੋਗਰਾਮ ਵਿੱਚ ਸ਼ਹਿਰ ਦਾ ਸਾਰਾ ਪੁਲਿਸ ਮਹਿਕਮਾ ਪਹੁੰਚਿਆ ਹੋਇਆ ਸੀ। ਪ੍ਰੋਗਰਾਮ ਵਿੱਚ ਪੁਲਿਸ ਦੀਆਂ ਤਾਰੀਫਾਂ ਤੇ ਸ਼ਹਿਰ ਵਿੱਚ ਲਾਅ ਐਂਡ ਆਰਡਰ ਸਹੀ ਹੋਣ ਦੇ ਪੁਲ ਬੰਨੇ ਜਾ ਰਹੇ ਸੀ।
ਮੈਂ ਹੁਣ ਗਗਨਦੀਪ ਸਿੰਘ ਜੀ ਦੀ ਤਾਰੀਫ ਕਰਾਂਗਾ ਕਿ 20 ਦਿਨਾਂ ਤੇ ਉਹਨਾਂ ਨੇ ਕਾਫੀ ਕ੍ਰਾਈਮ ਨੂੰ ਵੀ ਕੰਟਰੋਲ ਕੀਤਾ ਹੈ।
ਪਿਛਲੇ ਕੁਝ ਦਿਨਾਂ ਵਿੱਚ ਬੰਦੂਕ ਦੀ ਨੋਕ ਤੇ ਲੁੱਟ ਦੀਆਂ ਕਈ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ ਕਿ ਕਿਸ ਤਰ੍ਹਾਂ ਸੀਸੀਟੀਵੀ ਤੋਂ ਬੇਖੌਫ ਤੇ ਸੁੱਤੇ ਪੁਲਿਸ ਪ੍ਰਸ਼ਾਸਨ ਦਾ ਫਾਇਦਾ ਚੁੱਕ ਕੇ ਮਹਿਜ਼ ਚੰਦ ਰੁਪਿਆਂ ਦੀ ਖਾਤਰ ਲੁਟੇਰੇ ਕਿਤੇ ਵੀ ਲੁੱਟ ਮਚਾ ਕੇ ਫਰਾਰ ਹੋ ਜਾਂਦੇ ਨੇ।